ਪਤਾ ਨਹੀਂ ਤਾਂ ਭਗਵੰਤ ਮਾਨ ਸਾਡੇ ਬੁੜੇ ਕੋਲੇ ਪੜ੍ਹਿਆ ਹੋਇਆ, ਪਤਾ ਨਹੀਂ ਸਾਡਾ ਬੁੜਾ ਭਗਵੰਤ ਮਾਨ ਕੋਲੇ ਪੜ੍ਹਿਆ ਹੋਇਆ। ਇਹ ਗੱਲ ਦੀ ਸ਼ੱਕ ਮੈਨੂੰ ਤਾਂ ਲੱਗਦੀ ਹੈ ਕਿਉਂਕਿ ਅੱਜ ਕੱਲ੍ਹ ਮੇਰੀ ਤੇ ਪੰਜਾਬ ਦੀ ਹਾਲਤ ਇੱਕੋ ਜਿਹੀ ਹੋਈ ਪਈ ਹੈ। ਜਦੋਂ ਕੁੱਤੇ ਖਾਣੀ ਦਾ ਭੋਗ ਲਵਾ ਲਵਾ ਕੇ ਘਰੋਂ ਕੰਮ ਤੋਂ ਮੇਰਾ ਜੀ ਅੱਕ ਜਾਂਦਾ ਹੈ, ਉਦੋਂ ਸਾਡਾ ਬੁੜਾ ਗਵਾਂਢੀਆਂ ਦੇ ਬੁੜੇ ਕੋਲੇ ਨਵਾਂ ਟਰੈਕਟਰ ਲਿਆਉਣ ਦੀ ਗੱਲ ਚਲਾ ਦਿੰਦਾ ਹੈ। ਉਧਰ ਪੰਜਾਬ 'ਚ ਜਦੋਂ ਭਮੱਕੜ ਰੁੱਸ ਜਾਂਦੇ ਨੇ, ਭਗਵੰਤ ਮਾਨ ਪੰਜ ਸੱਤ ਵਿੰਗ ਬਣਾ ਦਿੰਦਾ। ਇੱਧਰ ਘਰ 'ਚ ਬਾਪੂ ਠੰਡਾ ਸੀਲਾ ਬਣਾ ਕੇ ਮੇਰੇ ਹੱਥਾਂ ਤੋਂ ਸਲੂਟ ਮਰਵਾ ਲੈਂਦਾ। ਉਧਰ ਪੰਜਾਬ 'ਚ ਭਗਵੰਤ ਮਾਨ ਆਕੜੇ ਹੋਏ ਵਰਕਰਾਂ ਤੋਂ ਧੰਨਵਾਦ ਹਾਈ ਕਮਾਂਡ ਕਹਾ ਲੈਂਦਾ। ਇੱਧਰ ਬਾਪੂ ਘਰ 'ਚ ਟਿਕਾਈ ਰੱਖਣ ਵਾਸਤੇ ਆਏ ਸਾਲ ਮੋਟਰ ਤੋਂ ਪਾਈਪ ਲਾਈਨ ਦੱਬ ਦਿੰਦਾ। ਉਧਰ ਭਗਵੰਤ ਮਾਨ ਪੰਜਾਬ 'ਚ ਟਿਕਾਈ ਰੱਖਣ ਵਾਸਤੇ ਆਏ ਸਾਲ ਨਵੀਂ ਨਹਿਰ ਕੱਢ ਦਿੰਦਾ। ਇੱਧਰ ਬਾਪੂ ਪਰਿਵਾਰ ਦੇ ਦਿਲ 'ਚ ਜਗ੍ਹਾ ਬਣਾਉਣ ਵਾਸਤੇ ਤੀਜੇ ਦਿਨ ਬੇਬੇ ਦੀ ਆਵਾਜ਼ ਵਾਲੀ ਬੰਸਰੀ ਬਦਲ ਦਿੰਦਾ। ਉਧਰ ਭਗਵੰਤ ਮਾਨ ਪੰਜਾਬ ਦੇ ਦਿਲ 'ਚ ਜਗ੍ਹਾ ਬਣਾਉਣ ਵਾਸਤੇ ਤੀਜੇ ਦਿਨ ਮੰਤਰੀ ਬਦਲ ਦਿੰਦਾ। ਇੱਧਰ ਰਿਸ਼ਤੇਦਾਰ ਸਾਡੇ ਬਾਪੂ ਨੂੰ ਵਡਿਆ ਕੇ ਦੁੱਗੀ ਲਾਉਣ ਦੇ ਮਾਰੇ ਪਰਿਵਾਰ ਦਰਦੀ ਬਣ ਕੇ ਆ ਜਾਂਦੇ ਨੇ। ਉਧਰ ਦਿੱਲੀ ਵਾਲੇ ਭਗਵੰਤ ਮਾਨ ਨੂੰ ਵਡਿਆ ਕੇ ਦੁੱਗੀ ਲਾਉਣ ਦੇ ਮਾਰੇ ਪੰਜਾਬ ਦਰਦੀ ਬਣ ਕੇ ਆ ਜਾਂਦੇ ਨੇ। ਇੱਧਰ ਘਰੇ ਬਾਪੂ ਪੈਗ ਸ਼ੈਗ ਲਾ ਕੇ ਬਗਾਨੀ ਉਂਗਲ ਤੇ ਲੱਗ ਕੇ ਸਾਡੀ ਬੈਂਡ ਪਾਲਿਸੀ ਬਣਾਈ ਫਿਰਦਾ ਹੈ। ਉਧਰ ਸੇਮ ਹਾਲਾਤਾਂ 'ਚ ਭਗਵੰਤ ਮਾਨ ਵੀ ਬਗਾਨੀ ਉਂਗਲ ਤੇ ਲੱਗ ਕੇ ਲੈਂਡ ਪਾਲਿਸੀ ਬਣਾਈ ਫਿਰਦਾ। ਹੁਣ ਤਾਂ ਯਕੀਨ ਹੋ ਗਿਆ ਵੀ ਮੇਰੇ ਤੇ ਪੰਜਾਬ ਦੇ ਹਾਲਾਤ ਇੱਕੋ ਨੇ।
ਹੈਲੋ।